ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਔਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਤੱਕ ਜੋ ਇਤਿਹਾਸ ਮਹਾਰਾਜ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਆਪਾਂ ਸਰਵਣ ਕੀਤਾ ਹੈ, ਉਸ ਦੇ ਵਿੱਚ ਮਹਾਰਾਜ ਜੀਆਂ ਨੇ ਇੱਕ ਛੋਟੇ ਜਿਹੇ ਬਾਲਕ ਭਾਈ ਬੂੜੇ ਨੂੰ ਬ੍ਰਹਮ ਪਦ ਬਖਸ਼ਿਆ। ਇਸ ਤੋਂ ਇਲਾਵਾ ਕਰਤਾਰਪੁਰ ਦੇ ਵਿੱਚ ਫਿਰ ਬੇਅੰਤ ਹੀ ਗੁਰੂ ਕੇ ਪਿਆਰ ਵਾਲੇ ਪ੍ਰੇਮੀ ਸੱਜਣ ਆਉਂਦੇ ਆ ਔਰ ਮਹਾਰਾਜ ਜੀ ਉਹਨਾਂ ਨੂੰ ਤਾਰਦੇ ਆ। ਕੱਲ ਤੱਕ ਜੋ ਆਪ ਜੀ ਨੇ ਸਰਵਣ ਕੀਤਾ, ਪ੍ਰਿਥੀਮਲ, ਸਹਿਗਲ, ਰਾਮਾ ਡਿੱਡੀ ਨਾਂ ਦੇ ਸਿੱਖ ਆਏ। ਫਿਰ ਭਾਈ ਪਿਰਥਾ ਤੇ ਖੇਡਾ ਸੋਇਰੀ ਨਾਮ ਦੇ ਸਿੱਖ, ਉਹ ਪਹਿਲੋਂ ਭਾਵੇਂ ਸਿੱਖ ਨਹੀਂ ਸਨ, ਮਹਾਰਾਜ ਜੀਆਂ ਦੇ ਚਰਨਾਂ ਵਿੱਚ ਜਗਿਆਸਾ ਲੈ ਕੇ ਆਏ ਸੀ। ਆ ਕੇ ਸਤਿਗੁਰ ਨੇ ਕਿਰਪਾ ਕੀਤੀ, ਉਹਨਾਂ ਨੂੰ ਸਿੱਖੀ ਦੀ ਦਾਤ ਬਖਸ਼ੀ। ਸੋ ਇੱਥੋਂ ਤੱਕ ਆਪ ਜੀ ਨੇ ਕੱਲ ਸਰਵਣ ਕੀਤਾ। ਆਓ ਜੀ ਅੱਜ ਅੱਗੇ ਸਤਿਗੁਰੂ ਮਹਾਰਾਜ ਜੀਆਂ ਦਾ ਪਾਵਨ ਇਤਿਹਾਸ ਸਰਵਣ ਕਰੀਏ ਕਿ ਕਰਤਾਰਪੁਰ ਸਾਹਿਬ ਦੇ ਵਿੱਚ ਮਹਾਰਾਜ ਜੀਆਂ ਨੇ ਹੋਰ ਕਿਹਨਾਂ ਕਿਹਨਾਂ ਨੂੰ ਤਾਰਿਆ, ਕੌਣ-ਕੌਣ ਦਰਸ਼ਨ ਕਰਨ ਵਾਸਤੇ ਪਹੁੰਚੇ ਹਨ। ਸੋ ਆਓ ਰੋਜ਼ਾਨਾ ਦੀ ਤਰ੍ਹਾਂ ਸਤਨਾਮ ਵਾਹਿਗੁਰੂ ਜਪੋ, ਸਾਰੇ ਪਿਆਰ ਨਾਲ ਹਾਜ਼ਰੀ ਲਵਾਓ ਜੀ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸੋ ਅੱਗੇ ਪ੍ਰਕਰਨ ਜੋ ਆਇਆ ਹੈ ਸ਼੍ਰੀ ਕਾਲੂ ਖੱਤਰੀ ਜੀ ਦਾ। ਇਹ ਕਾਲੂ ਮਹਿਤਾ ਕਲਿਆਣ ਚੰਦ ਪ੍ਰਸਿੱਧ ਨਾਮ ਬਾਬਾ ਕਾਲੂ ਜੀ ਨਹੀਂ, ਜੋ ਸਤਿਗੁਰੂ ਜੀ ਦੇ ਸੰਸਾਰਕ ਪਿਤਾ ਜੀ ਸੇ। ਇਹ ਹੋਰ ਖੱਤਰੀ ਕਾਲੂ ਇੱਕ ਨਾਂ ਦਾ ਸਿੱਖ ਸੀਗਾ, ਕਿਉਂਕਿ ਜਦੋਂ ਕਿਤੇ ਕਾਲੂ ਨਾਮ ਆਉਂਦਾ ਹੈ ਆਪਾਂ ਨੂੰ ਇਉਂ ਲੱਗਦਾ ਹੈ ਸਤਿਗੁਰੂ ਮਹਾਰਾਜ ਜੀਆਂ ਦੇ ਸਤਿਕਾਰਯੋਗ ਪਿਤਾ ਜੀ ਦਾ ਇਹ ਵਚਨ ਚੱਲ ਰਿਹਾ, ਪਰ ਨਹੀਂ, ਇਹ ਜੋ ਕਾਲੂ ਖੱਤਰੀ ਦਾ ਨਾਮ ਇੱਥੇ ਆ ਰਿਹਾ ਹੈ ਅੱਗੇ, ਇਹ ਕੋਈ ਹੋਰ ਸਿੱਖ ਹੈ ਜਿਹੜਾ ਜਿਹਦਾ ਨਾਮ ਕਾਲੂ ਖੱਤਰੀ ਸੀ। ਇੱਕ ਹੋਰ ਕਾਲੂ ਖੱਤਰੀ ਉਹ ਗੁਰੂ ਜੀ ਦੀ ਚਰਨ ਸ਼ਰਨ ਆਇਆ, ਗੁਰੂ ਜੀ ਦਾ ਦਰਸ਼ਨ ਕੀਤਾ, ਸਤਸੰਗ ਦਾ ਪ੍ਰਭਾਵ ਤੱਕਿਆ, ਗੁਰਮੁਖ ਮਨਮੁਖ ਸਨਮੁਖ ਬੇਮੁਖ ਆਦ ਸ਼ਬਦ ਸੁਣੇ, ਬਾਣੀ ਤੇ ਸ਼ਬਦ ਦਾ ਪ੍ਰਵਾਹ ਚੱਲਦਾ ਵੇਖਿਆ ਤੇ ਕੁਝ ਸੋਝੀ ਪਈ। ਤਾਂ ਇੱਕ ਦਿਨ ਪੁੱਛਣ ਲੱਗਾ ਕਿ ਜੀ ਇੱਥੇ ਆਪ ਦੇ ਸਤਸੰਗ ਵਿੱਚ ਸਨਮੁਖ ਬੇਮੁਖ ਕਿਸ ਨੂੰ ਆਖਦੇ ਹਨ? ਕਿਉਂਕਿ ਚਾਰ ਸ਼ਬਦ ਆਪ ਜੀਆਂ ਨੇ ਉੱਪਰ ਸੁਣੇ ਆ, ਗੁਰਮੁਖ ਮਨਮੁਖ ਸਨਮੁਖ ਤੇ ਬੇਮੁਖ। ਤਾਂ ਇਹਨੇ ਪੁੱਛਿਆ, ਮਹਾਰਾਜ ਜੀ ਆਪ ਜੀ ਦੇ ਸਤਸੰਗ ਵਿੱਚ ਸਨਮੁਖ ਬੇਮੁਖ ਕਿਸ ਨੂੰ ਆਖਦੇ ਹਨ? ਆਪ ਨੇ ਫਰਮਾਇਆ, ਜੋ ਗੁਰੂ ਦੇ ਸਾਹਮਣੇ ਬੈਠ ਕੇ ਸ਼ਬਦ ਨੂੰ ਸੁਣ ਕੇ ਧਾਰ ਲਵੇ, ਉਸ ਦੇ ਚਾਨਣੇ ਵਿੱਚ ਆਪਣੀ ਬਿਰਤੀ ਦਾ ਸਾਖੀ ਹੋ ਜਾਵੇ, ਉਹਨੂੰ ਭਾਈ ਸਨਮੁਖ ਕਹੀਦਾ ਹੈ। ਐਸਾ ਪੁਰਖ ਆਪਣੀ ਕਰਨੀ ਕਰਤੂਤ ਵਿੱਚ, ਅਮਲਾਂ ਵਿੱਚ ਪਾਪਾਂ ਨੂੰ ਪਿੱਠ ਦੇਵੇਗਾ, ਵੀ ਪਾਪ ਨਹੀਂ ਕਰੇਗਾ ਤੇ ਪੁੰਨਾਂ ਨੂੰ ਸਨਮੁਖ ਰੱਖੇਗਾ। ਉਹ ਹੁੰਦਾ ਸਨਮੁਖ। ਬੇਮੁਖ ਉਹ ਹੁੰਦਾ ਜੋ ਇਦੋਂ ਉਲਟ ਹੈ। ਕਾਲੂ ਨੇ ਕਿਹਾ, ਪਾਤਸ਼ਾਹ ਇਹ ਜੀਵ ਬੇਮੁਖ ਕਿਵੇਂ ਹੋ ਜਾਂਦਾ ਹੈ ਤੇ ਸਨਮੁਖ ਕਿਵੇਂ ਰਹਿੰਦਾ ਹੈ? ਤਾਂ ਸਤਿਗੁਰੂ ਜੀ ਨੇ ਬਚਨ ਕੀਤਾ, ਜੀਵ ਦਾ ਇਹ ਸੁਤੇ ਹੀ ਜੀ ਕਰਦਾ ਰਹਿੰਦਾ ਹੈ ਕਿ ਸਾਰੇ ਜਗਤ ਦੇ ਸੁੱਖ ਮੈਨੂੰ ਮਿਲਣ। ਇਹ ਮਨੁੱਖ ਦੀ ਨਾ ਪਹਿਲਾਂ ਤੋਂ ਲੈ ਕੇ ਪ੍ਰਵਿਰਤੀ ਹੋਈ ਹੈ, ਸੁਤੇ ਹੀ ਪ੍ਰਵਿਰਤੀ ਹੈ ਇਹ, ਕਿ ਸੰਸਾਰ ਦੀ ਸਾਰੀ ਧਨ ਦੌਲਤ, ਸਾਰਾ ਮਾਨ ਸਤਿਕਾਰ, ਸਾਰੀ ਤਾਕਤ ਉਹ ਮੇਰੇ ਕੋਲ ਹੀ ਹੋਵੇ। ਇਸੇ ਕਰਕੇ ਮਨੁੱਖ ਜਿਹਦੇ ਕੋਲ ਤਾਕਤ ਆ ਜਾਏ ਉਹ ਹੋਰ ਤਾਕਤ ਦੀ ਲੋੜ ਕਰਦਾ, ਜਿਹਦੇ ਕੋਲ ਧਨ ਆ ਜਾਏ ਉਹ ਹੋਰ ਧਨ ਜੋੜਨ ਦੀ ਕੋਸ਼ਿਸ਼ ਕਰਦਾ, ਜਿਹਦੇ ਕੋਲੇ ਕੋਈ ਰੁਤਬਾ ਆ ਜਾਵੇ ਉਹ ਚਾਹੁੰਦਾ ਵੀ ਹੋਰ ਰੁਤਬਾ ਇਦੋਂ ਵੱਡਾ ਮੈਨੂੰ ਮਿਲੇ, ਜਾਂ ਇਦੋਂ ਵੱਡਾ ਨਹੀਂ ਮਿਲ ਸਕਦਾ ਤੇ ਜਿਹੜਾ ਰੁਤਬਾ ਮਿਲ ਗਿਆ ਤੇ ਇਹ ਲਗਾਤਾਰ ਮੇਰੇ ਕੋਲ ਹੀ ਰਹੇ। ਕਈਆਂ ਕੋਲ ਰਹਿੰਦਾ ਵੀ ਹੈ, ਫਿਰ ਉਹਨਾਂ ਦੀ ਇੱਥੇ ਤ੍ਰਿਸ਼ਨਾ ਨਹੀਂ ਮੁੱਕਦੀ। ਉਹਨਾਂ ਨੂੰ ਇਹ ਹੁੰਦਾ ਵੀ ਇਹ ਮੇਰੇ ਪੁੱਤਾਂ ਪੋਤਿਆਂ ਪੜੋਤਿਆਂ ਦੇ ਕੋਲ ਵੀ ਰਹੇ।
ਸੰਸਾਰ ਦੇ ਵਿੱਚ ਵੇਖ ਲਓ, ਪੁਰਾਤਨ ਸਮਿਆਂ ਤੋਂ ਲੈ ਕੇ ਜਦੋਂ ਰਾਜੇ ਮਹਾਰਾਜੇ ਹੋਇਆ ਕਰਦੇ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਜਿਹੜੇ ਚੁਣੇ ਹੋਏ ਨੇਤਾ ਨੇ, ਇਹ ਪਰਜਾ ਤੇ ਜ਼ੁਲਮ ਕਿਉਂ ਕਰਦੇ ਆ, ਦੂਸਰਿਆਂ ਦੇ ਉੱਤੇ ਜ਼ੁਲਮ ਕਿਉਂ ਢਾਉਂਦੇ ਆ? ਉਹਦਾ ਕਾਰਨ ਇਹੀ ਹੈ ਵੀ ਜਿਹੜੀ ਤਾਕਤ ਇਹਨਾਂ ਨੂੰ ਮਿਲ ਜਾਂਦੀ ਆ, ਇਹਨਾਂ ਦੇ ਮਨ ਵਿੱਚ ਇਹ ਭਾਵਨਾ ਤੇ ਜਗਿਆਸਾ ਬਣ ਜਾਂਦੀ ਆ ਵੀ ਇਹ ਤਾਕਤ ਜਿਹੜੀ ਸਾਨੂੰ ਮਿਲੀ ਆ, ਇਹ ਤਾਕਤ ਸਦੈਵ ਕਾਲ ਸਾਡੇ ਕੋਲ ਹੀ ਰਹੇ, ਹੋਰ ਨਾ ਕਿਸੇ ਕੋਲ ਜਾਵੇ। ਜਿੰਨਾ ਚਿਰ ਅਸੀਂ ਮਰੀਏ ਨਾ, ਓਨਾ ਚਿਰ ਇਹਨਾਂ ਗੱਦੀਆਂ ਦੇ ਮਾਲਕ ਅਸੀਂ ਰਹੀਏ। ਜਿੱਦੇ ਅਸੀਂ ਮਰੀਏ ਵੀ, ਉਦੋਂ ਬਾਅਦ ਵੀ ਤ੍ਰਿਸ਼ਨਾ ਹੁੰਦੀ ਆ ਵੀ ਸਾਡਾ ਪੁੱਤ, ਪੋਤਾ, ਪੜੋਤਾ ਉਹ ਵੀ ਇੱਥੇ ਹੀ ਰਹੇ। ਪੁਰਾਣੇ ਸਮਿਆਂ 'ਚ ਰਾਜੇ ਮਹਾਰਾਜੇ ਵੀ ਇਉਂ ਕਰਦੇ ਸੀ। ਜਿਹੜਾ ਵੀ ਫਿਰ ਉਹਨਾਂ ਦਾ ਵਿਰੋਧ ਮਾੜਾ ਮੋਟਾ ਕਰਨ ਦੀ ਕੋਸ਼ਿਸ਼ ਕਰਦਾ, ਉਹਦੇ ਉੱਤੇ ਅੰਤਾਂ ਦਾ ਬੇਥਾਹ ਜ਼ੁਲਮ ਫਿਰ ਉਹ ਢਾਇਆ ਕਰਦੇ ਸੀ। ਤੇ ਅੱਜ ਵੀ ਕਹਾਣੀ ਸੰਸਾਰ ਦੀ ਇਹੀ ਆ, ਜਿਹਦੀ ਪ੍ਰਸਿੱਧੀ ਹੋ ਜਾਵੇ ਉਹਨੂੰ ਇਹ ਲੱਗਦਾ ਵੀ ਹੋਰ ਮੇਰੇ ਤੋਂ ਅੱਗੇ ਨਾ ਟੱਪੇ ਕੋਈ। ਜਿਹਦੇ ਕੋਲ ਚਾਰ ਰੁਪਈਏ ਮਾਇਆ ਆ ਜਾਵੇ, ਉਹਨੂੰ ਫਿਰ ਇੰਨੀ ਤ੍ਰਿਸ਼ਨਾ ਲੱਗ ਜਾਂਦੀ ਆ, ਲੱਖਾਂ ਤੋਂ ਕਰੋੜਾਂ, ਕਰੋੜਾਂ ਤੋਂ ਅਰਬਾਂ, ਅਰਬਾਂ ਤੋਂ ਖਰਬਾਂ। ਫਿਰ ਜਿਹੜੇ ਬੰਦੇ ਨੂੰ ਤ੍ਰਿਸ਼ਨਾ ਇੰਨੀ ਵੱਧ ਜਾਵੇ, ਉਹਦਾ ਪਤਾ ਹੀ ਨਹੀਂ ਲੱਗਦਾ ਵੀ ਉਹਨੇ ਕੀ ਕਰਨਾ। ਉਹ ਤ੍ਰਿਸ਼ਨਾ ਨੂੰ ਪੂਰੀ ਕਰਨ ਵਾਸਤੇ ਫਿਰ ਜਿੰਨਾ ਵੀ ਪਾਪ, ਵੱਡਾ ਮਾੜਾ ਕਰਮ ਉਹਦੇ ਤੋਂ ਹੁੰਦਾ, ਉਹ ਕਰਕੇ ਹਟਦਾ। ਤੇ ਮਹਾਰਾਜ ਕਹਿੰਦੇ ਭਾਈ ਇਹ ਮਨੁੱਖ ਦਾ ਸੁਤੇ ਸਿੱਧ ਸੁਭਾਅ ਹੈ ਬਈ ਉਹ ਚਾਹੁੰਦਾ ਸੰਸਾਰ ਦੇ ਸਾਰੇ ਸੁੱਖ ਮੈਨੂੰ ਹੀ ਮਿਲਣ, ਤੇ ਇਹ ਲੋਚ ਕੇ ਦੂਜੇ ਦੇ ਸੁੱਖ ਨਾਲ ਈਰਖਾ ਕਰਨ, ਇਹਦੇ ਨਾਲ ਜੀਵ ਬੇਮੁਖ ਹੋ ਜਾਂਦਾ ਹੈ। ਦੂਸਰੇ ਓਪਰੇ ਨਹੀਂ, ਇਹ ਮਿੱਤਰ ਹਨ, ਵੀਰ ਹਨ। ਏਕ ਮੈਂ ਸਰਬ ਸਰਬ ਮਹਿ ਏਕਾ, ਇਹ ਸਤਿਗੁਰ ਦੇਖ ਦਿਖਾਈ। ਰਾਮਕਲੀ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਬਚਨ ਹੈ। ਸੋ ਸਰਬ ਨਾਲ ਮਿੱਤਰਤਾ ਭਾਵ ਰੱਖਣ ਨਾਲ ਸਿੱਖ ਸਨਮੁਖ ਰਹਿੰਦਾ ਉਸ ਇੱਕ ਦੇ ਜਿਸ ਦੀ ਆਰਾਧਨਾ ਕਰ ਰਿਹਾ ਹੈ, ਕਿਉਂਕਿ ਮਿੱਤਰ ਦਾ ਸੁੱਖ ਆਪਣਾ ਹੀ ਸੁੱਖ ਹੁੰਦਾ ਹੈ। ਕਿਉਂਕਿ ਦੂਜਿਆਂ ਨੂੰ ਜੇ ਮਿੱਤਰ ਸਮਝਾਂਗੇ ਤੇ ਫੇਰ ਹੀ, ਜਿਸ ਤਰ੍ਹਾਂ ਮਾਤਾ ਪਿਤਾ ਆਪਣੇ ਪੁੱਤਰ ਦੀ ਜੇ ਚੜ੍ਹਾਈ ਹੋਵੇ, ਉਹਦੇ ਕੋਲੇ ਧਨ ਦੌਲਤ, ਉਹਦੇ ਕੋਲੇ ਕੋਈ ਰੁਤਬਾ ਮੁਰਾਤਬਾ ਆਵੇ, ਤਾਂ ਮਾਤਾ ਪਿਤਾ ਈਰਖਾ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਕਿਉਂਕਿ ਆਪਣੇ ਪੁੱਤਰ ਨੂੰ ਪਿਆਰ ਕਰਦੇ ਹਨ। ਇਸੇ ਤਰ੍ਹਾਂ ਦੁਨੀਆ ਦਾ ਮਨੁੱਖ ਜਿਹੜਾ ਦੂਜੀ ਦੁਨੀਆ ਨੂੰ, ਦੂਜੇ ਲੋਕਾਂ ਨੂੰ ਪਿਆਰ ਕਰਦਾ ਹੈ, ਜਦੋਂ ਦੂਸਰਿਆਂ ਦੇ ਕੋਲ ਕੋਈ ਸੁੱਖ ਆਉਂਦਾ ਹੈ, ਧਨ ਦੌਲਤ ਆਉਂਦੀ ਜਾਂ ਕੋਈ ਵੀ ਚੀਜ਼ ਆਉਂਦੀ ਆ, ਤਾਂ ਉਹਨਾਂ ਨਾਲ ਈਰਖਾ ਨਹੀਂ ਕਰਦਾ। ਕਿਉਂ ਨਹੀਂ ਕਰਦਾ? ਕਿਉਂਕਿ ਉਹਨਾਂ ਨਾਲ ਮਿੱਤਰ ਭਾਵ ਹੁੰਦਾ ਹੈ, ਪ੍ਰੇਮ ਹੁੰਦਾ ਹੈ। ਸੋ ਤਾਂ ਇਹ ਸੁੱਖ ਦੇਵੇਗਾ, ਕਿਉਂਕਿ ਉਹਦਾ ਸੁੱਖ ਵੀ ਜਿਹਨੂੰ ਮਿੱਤਰ ਮੰਨਿਆ ਆਪ ਦਾ ਸੁੱਖ ਹੀ ਹੁੰਦਾ ਹੈ।
ਤੇ ਇਸੇ ਤਰ੍ਹਾਂ ਵਿਦਿਆ ਕੇ ਧਨ ਕੇ ਸੁਖ ਸਭ ਵੰਡ ਵਰਤੇਗਾ। ਇਸੀ ਤਰ੍ਹਾਂ ਜੋ ਲੋਕ ਸੁਖੀ ਨਹੀਂ ਜਾਂ ਗਰੀਬਾਂ ਤੇ ਗਰੀਬ ਹਨ, ਨੀਵੇਂ ਹਨ, ਉਹਨਾਂ ਤੋਂ ਸੂਗ ਕਰਨੀ ਬੇਮੁਖਤਾਈ ਹੈ ਸਾਈਂ ਤੋਂ, ਪਰ ਉਹਨਾਂ ਤੇ ਦਇਆ ਕਰਨੀ, ਛੋਟੇ ਭਾਈ ਸਮਝਣਾ, ਸਹਾਇਤਾ ਦੇਣੀ, ਇਹਨੂੰ ਕਹਿੰਦੇ ਆ ਕਰੁਣਾ। ਇਹ ਕਰਨਾ ਹੈ। ਇਹ ਸਨਮੁਖ ਹੋਣ ਦੇ ਲੱਛਣ ਹਨ। ਇਹ ਸਨਮੁਖਤਾ ਹੈ ਆਪਣੇ ਅਰਾਧਿਆ ਦੇਵ ਨਾਲ, ਆਪਦੇ ਦੇਵ ਦੇ, ਆਪਦੇ ਗੁਰੂ ਦੇ, ਆਪਦੇ ਪਰਮੇਸ਼ਰ ਦੇ ਸਨਮੁਖ ਹੋਣ ਦਾ ਮਤਲਬ ਆ ਹੈ ਅਸਲ 'ਚ। ਇਸ ਤਰ੍ਹਾਂ ਜੇ ਕੋਈ ਆਪ ਤੋਂ ਧਨ ਔਰ ਗੁਣਾ ਕਰਕੇ ਜਾਂ ਐਸ਼ਵਰਜ ਕਰਕੇ ਵੱਡਾ ਹੈ ਤਾਂ ਉਹਨਾਂ ਨਾਲ ਡਾਹ ਨਾ ਕਰੇ। ਡਾਹ ਨਾ ਕਰੇ ਮਤਲਬ ਉਹਨਾਂ ਨਾਲ ਈਰਖਾ ਨਾ ਕਰੇ, ਵਿਰੋਧ ਨਾ ਕਰੇ, ਸਗੋਂ ਪ੍ਰਸੰਨ ਹੋਵੇ। ਜਿਸ ਤਰ੍ਹਾਂ ਵੱਡੇ ਭਰਾਵਾਂ ਨੂੰ ਵੇਖ ਕੇ ਪ੍ਰਸੰਨ ਹੋਈਦਾ ਹੈ, ਇਹਨੂੰ ਕਹਿੰਦੇ ਮੁੱਢਤਾ, ਤਾਂ ਸਨਮੁਖ ਰਹੀਦਾ ਹੈ। ਇਸੀ ਤਰ੍ਹਾਂ ਜਿਨ੍ਹਾਂ ਨਾਲ ਮੈਤਰੀ ਕੇ ਪਿਆਰ, ਦਇਆ ਕੇ ਪ੍ਰਸੰਨਤਾ ਦੀ ਪੇਸ਼ ਨਾ ਜਾਵੇ, ਭਲੇ ਕੀਤੇ ਨੂੰ ਬੁਰਾ ਮੰਨਣ, ਅਕਾਰਨ ਤੁਸਾਂ ਨਾਲ ਵੈਰ ਜਾਂ ਈਰਖਾ ਕਰਨ ਤੇ ਕਿਸੇ ਤਰ੍ਹਾਂ ਸੁਖੀ ਨਾ ਹੋਣ, ਤੁਹਾਡੇ ਸ਼ੁਭ ਉਪਦੇਸ਼ ਨੂੰ ਨਾ ਧਾਰਨ, ਤਾਂ ਉਹਨਾਂ ਨਾਲ ਅੱਗੋਂ ਵੈਰ ਕੇ ਈਰਖਾ ਕੇ ਉਹਨਾਂ ਦੀ ਨਿੰਦਿਆ ਵੀ ਨਹੀਂ ਕਰਨੀ। ਜਿਵੇਂ ਫਰੀਦ ਸਾਹਿਬ ਜੀ ਦਾ ਬਚਨ ਹੈ, ਫਰੀਦਾ ਜੋ ਤੈ ਮਾਰਨ ਮੁਕੀਆਂ ਤਿਨਾਂ ਨਾ ਮਾਰੇ ਘੁੰਮ, ਆਪ ਨੜੈ ਘਰ ਜਾਈਐ ਪੈਰ ਤਿਨਾਂ ਦੇ ਚੁੰਮ। ਔਰ ਜਿਹੜੇ ਤੁਹਾਡੇ ਨਾਲ ਈਰਖਾ ਕਰਨ ਉਹਨਾਂ ਨਾਲ ਮੋੜ ਕੇ ਈਰਖਾ ਨਹੀਂ ਕਰਨੀ, ਇਹਨੂੰ ਕਹੀਦਾ ਸਨਮੁਖ। ਉਪਰਾਂਤ ਜਾਂ ਓਪਰਾਪਣ ਵਾਂਗੂ ਨਿਰਲੇਪਤਾ ਧਾਰਨੀ ਮਨ ਵਿੱਚ, ਇਸ ਨਾਲ ਸਨਮੁਖਤਾ ਹੀ ਬਣੀ ਰਹਿੰਦੀ ਹੈ। ਸੋ ਭਾਈ ਕਾਲੂ ਨੇ ਜਦ ਆਪਣੀ ਦੀਖਿਆ ਦੇ ਨਾਲ ਇਹ ਵਿਸ਼ੇਸ਼ ਗੁਣ ਧਾਰਨ ਕੀਤੇ ਤਾਂ ਉਸ ਦਾ ਤੇ ਉਸ ਦੇ ਸਤਸੰਗ ਕਰਕੇ ਹੋਰ ਕਈਆਂ ਦਾ ਉਧਾਰ ਹੋਇਆ। ਅਗਲੇ ਸਿੱਖਾਂ ਦਾ ਨਾਮ ਆਉਂਦਾ ਭਗਤਾ ਓਰੀ ਜਾਪੂ ਬੰਸੀ। ਓਰੀ ਜਾਤ ਦਾ ਭਗਤਾ ਨਾਮ ਵਾਲਾ ਤੇ ਜਾਪੂ ਨਾਮ ਵਾਲਾ, ਇਹ ਦੋਨੇ ਸਤਿਗੁਰ ਦੀ ਸ਼ਰਨ ਆਏ। ਦੋਵੇਂ ਜਦ ਸ਼ਰਨ ਪ੍ਰਾਪਤ ਹੋਏ ਤਾਂ ਇੱਕ ਦਿਨ ਬੇਨਤੀ ਕਰਨ ਲੱਗੇ ਗੁਰੂ ਨਾਨਕ ਸਾਹਿਬ ਨੂੰ, ਪਾਤਸ਼ਾਹ ਅਸੀਂ ਬਹੁਤੇ ਵਿਦਵਾਨ ਨਹੀਂ ਹਾਂ, ਅਸੀਂ ਬਹੁਤੇ ਵਿਦਵਾਨ ਨਹੀਂ ਹਾਂ। ਵਿੱਦਿਆ ਵਾਲੇ ਸਭ ਗੱਲ ਨੂੰ ਸਮਝ ਲੈਂਦੇ ਆ ਅਤੇ ਗਿਆਨ ਜਿਹਨੂੰ ਕਹਿੰਦੇ ਆ ਉਹ ਗਿਆਨ ਪਾ ਲੈਂਦੇ ਆ। ਜਿਹਦੇ ਕੋਲ ਵਿੱਦਿਆ ਹੋਵੇ ਵੀ ਉਹ ਗਿਆਨ ਪਾ ਲੈਂਦੇ ਹਨ। ਅਸੀਂ ਉੱਥੇ ਕਿਵੇਂ ਉਪੜਾਂਗੇ ਜਿਸ ਨੂੰ ਉਧਾਰ ਕਹਿੰਦੇ ਹਨ। ਆਪਾਂ ਗੱਲ ਸੁਣਦੇ ਆ, ਮਹਾਰਾਜ ਦੀ ਬਾਣੀ 'ਚ ਬਚਨ ਆਉਂਦੇ ਹਨ, ਇਤਿਹਾਸ 'ਚ ਆਉਂਦੇ ਆ, ਫਲਾਣੇ ਸਿੱਖ ਦਾ ਮਹਾਰਾਜ ਨੇ ਉਧਾਰ ਕੀਤਾ। ਵੀ ਉਧਾਰ ਹੋਣ ਤੱਕ ਅਸੀਂ ਕਿਵੇਂ ਉਪੜਾਂਗੇ ਫਿਰ, ਕਿਉਂਕਿ ਸਾਨੂੰ ਓਨਾ ਗਿਆਨ ਨਹੀਂ। ਗਿਆਨ ਤਾਂ ਨਹੀਂ ਕਿਉਂਕਿ ਸਾਡੇ ਕੋਲ ਵਿੱਦਿਆ ਹੈ ਨਹੀਂ।
ਕਿਵੇਂ ਉਪੜਾਂਗੇ? ਬਚਨ ਹੋਇਆ, ਤੁਸੀਂ ਇਸੇ ਨਾਮ ਜਪ ਦੀ ਘਾਲ ਨਾਲ ਅੱਪੜ ਪਾਓਗੇ, ਪਰ ਸੰਭਾਲਾ ਰੱਖਣਾ, ਬੇਮੁਖ ਨਾ ਹੋਣਾ। ਵੀ ਨਾਮ ਜਪਣ ਦੇ ਨਾਲ ਉੱਥੇ ਪਹੁੰਚ ਜਾਓਗੇ, ਤੁਹਾਨੂੰ ਗਿਆਨ ਦੀ ਲੋੜ ਨਹੀਂ ਹੈ, ਵਿੱਦਿਆ ਦੀ ਲੋੜ ਨਹੀਂ ਹੈ। ਨਾਮ ਦੇ ਵਿੱਚੋਂ ਵਿੱਦਿਆ ਮਿਲ ਜਾਂਦੀ ਹੈ, ਨਾਮ ਦੇ ਵਿੱਚੋਂ ਗਿਆਨ ਧਿਆਨ ਸਭ ਕੁਝ ਮਿਲ ਜਾਂਦਾ ਹੈ। ਜਿਵੇਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਬਚਨ ਹੈ, ਪ੍ਰਭ ਕੈ ਸਿਮਰਨ ਸਭ ਕਿਛ ਸੂਝੈ। ਪ੍ਰਭੂ ਜੀ ਦੇ ਸਿਮਰਨ ਦੇ ਨਾਲ ਸਾਰੀਆਂ ਸੋਝੀਆਂ ਆਪਣੇ ਆਪ ਆ ਜਾਂਦੀਆਂ ਹਨ। ਉਹਨਾਂ ਪੁੱਛਿਆ, ਬੇਮੁਖ ਕੀਕੂ ਨਾ ਹੋਈਏ? ਤਾਂ ਬਚਨ ਹੋਇਆ, ਦੋ ਕੰਮ ਕਰੋ, ਇੱਕ ਕਰਨ ਦਾ, ਇੱਕ ਨਾ ਕਰਨ ਦਾ। ਵੀ ਦੋ ਕੰਮ, ਦੋ ਗੱਲਾਂ ਮੰਨੋ। ਮਹਾਰਾਜ ਨੇ ਕਿਹਾ ਦੋ ਵਚਨ ਮੰਨੋ। ਇੱਕ ਵਚਨ ਉਹ ਹੈ ਵੀ ਆਹ ਕੰਮ ਕਰਨਾ ਹੈ, ਤੇ ਇੱਕ ਵਚਨ ਇਹ ਹੈ ਵੀ ਇਹ ਕੰਮ ਨਹੀਂ ਕਰਨਾ ਹੈ। ਮਹਾਰਾਜ ਬਚਨ ਕਹਿੰਦੇ ਆ, ਤੁਹਾਨੂੰ ਇਹ ਕਰਮ ਸਹਾਇਕ ਹੋਣਗੇ ਭਵਜਲ ਨੂੰ ਤਰਨ ਵਿੱਚ। ਕਰਨ ਵਾਲਾ ਕਰਮ ਤੁਸਾਂ ਲਈ ਇਹ ਹੈ ਕਿ ਗੁਰਸਿੱਖਾਂ ਦੀ ਸੇਵਾ ਕਰਿਓ। ਇਸ ਕਰਮ ਨਾਲ ਤੁਸੀਂ ਉੱਜਲ ਹੁੰਦੇ ਜਾਓਗੇ ਤੇ ਸਾਈਂ ਦੇ ਸਨਮੁਖ ਰਹੋਗੇ। ਜੋ ਸਿੱਖਾਂ ਨੂੰ ਲੋਚਦਾ ਹੈ ਸੋ ਸਾਈਂ ਨੂੰ ਲੋਚਦਾ ਹੈ। ਦੂਜੇ ਤੁਸਾਂ ਲਈ ਨਾ ਕਰਨ ਦੇ ਇਹ ਕੰਮ ਨੇ ਵੀ ਜਿਹੜੇ ਕੰਮਾਂ ਤੋਂ ਵਰਜਿਆ ਮਹਾਰਾਜ ਨੇ। ਫਿਰ ਇੱਕ ਕੰਮ ਤਾਂ ਲਾਇਆ ਨਾ ਮਹਾਰਾਜ ਨੇ ਸੇਵਾ 'ਚ, ਕੀ? ਗੁਰਸਿੱਖਾਂ ਦੀ ਸੇਵਾ ਕਰਿਓ। ਫਿਰ ਮਹਾਰਾਜ ਨੇ ਵਰਜਿਆ, ਆਹ ਕਰਨਾ ਨਹੀਂ। ਕੀ ਨਹੀਂ ਕਰਨਾ ਭਲਾ? ਮਹਾਰਾਜ ਕਹਿੰਦੇ ਨੰਬਰ ਇੱਕ, ਈਰਖਾ ਬਖੀਲੀ ਕਰਨੀ, ਦੂਜੇ ਦੇ ਗੁਣ ਜਾਂ ਵਡਿਆਈ ਦੇਖ ਕੇ ਸੜਨਾ, ਇੱਕ ਤਾਂ ਇਹ ਕੰਮ ਨਹੀਂ ਕਰਨਾ। ਦੂਸਰਾ, ਹਉਮੈ ਹੰਕਾਰ 'ਚ ਰਹਿਣਾ, ਕਿਸੇ ਨੂੰ ਆਪਣੇ ਤੁੱਲ ਨਾ ਸਮਝਣਾ, ਨੀਵਿਆਂ ਤੇ ਕੁਦਇਆ ਕਰਨੀ, ਵੀ ਆਪਦੇ ਆਪ ਨੂੰ ਵੱਡਾ ਸਮਝੀ ਜਾਣਾ ਵੀ ਮੇਰੇ ਵਰਗਾ ਤਾਂ ਸਿਆਣਾ ਹੀ ਕੋਈ ਨਹੀਂ, ਮੇਰੇ ਵਰਗਾ ਤਾਂ ਗੁਰਮੁਖ ਤੇ ਗਿਆਨੀ ਕੋਈ ਨਹੀਂ, ਇਹ ਨਹੀਂ ਸਮਝਣਾ ਮਹਾਰਾਜ ਕਹਿੰਦੇ। ਨੰਬਰ ਤਿੰਨ, ਨਿੰਦਿਆ ਕਰਨੀ, ਦੂਜੇ ਦੇ ਐਬ ਚੁਣਨੇ, ਹੋਏ ਹੋਏ ਲੋਕਾਂ ਨੂੰ ਭੰਡਣਾ, ਜਿਨ੍ਹਾਂ ਦੇ ਐਬ ਹੈਗੇ ਉਹਨਾਂ ਨੂੰ ਭੰਡਣਾ, ਅਨਹੋਏ ਕੂਜਾਂ ਬਣਾ ਕੇ ਮੱਥੇ ਮੜ੍ਹਨੇ, ਵੀ ਜਿਹੜਾ ਕੁਝ ਹੋ ਗਿਆ ਕਿਸੇ ਤੋਂ ਗਲਤ ਉਹਦਾ ਪ੍ਰਚਾਰ ਕਰ ਕਰਕੇ ਐਵੇਂ ਹੀ ਲੋਕਾਂ ਦੇ ਵਿੱਚ ਬਦਨਾਮੀ ਕਰੀ ਜਾਣੀ। ਤੇ ਦੂਸਰਾ, ਜਿਨ੍ਹਾਂ ਨੇ ਕੁਝ ਕੀਤਾ ਹੀ ਨਹੀਂ ਉਹ ਦੂਜਿਆਂ ਦੇ ਐਵੇਂ ਹੀ ਮੱਥੇ ਮੜ੍ਹੀ ਜਾਣੇ, ਐਵੇਂ ਹੀ ਚਿੱਕੜ ਉਛਾਲੀ ਕਰੀ ਜਾਣੀ, ਕਸੂਰ ਕੋਈ ਹੋਵੇ ਨਾ, ਗਲਤੀ ਕੋਈ ਹੋਵੇ ਨਾ, ਐਵੇਂ ਹੀ ਗਲਤੀਆਂ ਕੱਢ ਕੱਢ ਦੂਜੇ ਦੇ ਮੱਥੇ ਤੇ ਕਲੰਕ ਲਾਈ ਜਾਣਾ। ਇਹ ਕੰਮ ਨਹੀਂ ਕਰਨਾ। ਅਗਲਾ ਮਹਾਰਾਜ ਨੇ ਕਿਹਾ, ਹੱਠਾ ਗ੍ਰਹਿ ਕਰਨਾ, ਕਿਸੇ ਨੂੰ ਮੱਤ ਦੇਣੀ, ਉਹ ਨਾ ਮੰਨੇ ਤਾਂ ਜ਼ੋਰ ਨਾਲ ਧੱਕਾ ਕਰਨਾ। ਵੀ ਕਿਸੇ ਨੂੰ ਮੱਤ ਦਿੰਦਾ ਬੰਦਾ ਵੀ ਆਹ ਕੰਮ ਭਾਈ ਮਾੜਾ ਹੈ, ਆਹ ਚੰਗਾ ਹੈ, ਮੰਨ ਲਓ ਅਗਲਾ ਨਾ ਮੰਨੇ, ਵੀ ਜੇ ਨਹੀਂ ਮੰਨਦਾ ਕੋਈ ਗੱਲ ਨਹੀਂ, ਵੀ ਅਗਲੇ ਦੀ ਮਰਜ਼ੀ ਆ, ਪਰ ਉਹਦੇ ਜ਼ੋਰ ਨਾਲ ਧੱਕੇ ਨਾਲ ਮਨਾਉਣਾ ਉਸ ਨੂੰ ਵੀ ਆਹ ਕੰਮ ਜ਼ਰੂਰ ਕਰ, ਇਹ ਨਹੀਂ ਕਰਨਾ, ਧੱਕਾ ਨਹੀਂ ਕਰਨਾ। ਝੂਠੀ ਗੱਲ ਕਹਿ ਜਾਂ ਕਰ ਬੈਠਣੀ, ਫਿਰ ਉਸ ਤੇ ਹੱਠ ਧਰਮੀ ਧਾਰ ਲੈਣੀ। ਕਈ ਵਾਰੀ ਝੂਠੀ ਗੱਲ, ਗਲਤ ਗੱਲ ਬੰਦੇ ਤੋਂ ਨਿਕਲ ਜਾਂਦੀ ਹੈ, ਉਹਦੇ ਤੇ ਜਿੱਦ ਹੀ ਕਰੀ ਰੱਖਣੀ ਫਿਰ ਵੀ ਨਾ ਇਹ ਕੰਮ ਸਹੀ ਹੈ, ਗਲਤ ਨੂੰ ਠੀਕ ਸਿੱਧ ਕਰਨ ਵਾਸਤੇ ਪੂਰੇ ਹੀ ਜ਼ੋਰ ਤਾਣ ਲਾ ਦੇਣਾ। ਮਹਾਰਾਜ ਕਹਿੰਦੇ ਇਹ ਨਹੀਂ ਕਰਨਾ। ਸੋ ਭਾਈ ਜੋ ਨਾ ਕਰਨ ਯੋਗ ਇਹ ਚਾਰ ਕਰਮ ਕਹੇ ਨੇ, ਇਹ ਤਾਂ ਕਰਨੇ ਹੀ ਨਹੀਂ। ਤੇ ਜੋ ਕਰਨ ਯੋਗ ਇੱਕ ਕੰਮ ਕਿਹਾ, ਸਿੱਖਾਂ ਦੀ ਸੇਵਾ ਕਰਨੀ, ਇਹ ਕਰਨਾ। ਜੇ ਤੁਸੀਂ ਇਹ ਬਚਨ ਮੰਨੋਗੇ, ਧਰਮ ਦੀ ਕਿਰਤ ਕਰਕੇ ਗੁਰੂ ਪਿਆਰਿਆਂ ਨਾਲ ਵੰਡ ਕੇ ਛਕੋਗੇ, ਤਾਂ ਤੁਸੀਂ ਬੇਮੁਖ ਨਹੀਂ ਹੋਵੋਗੇ, ਤੁਹਾਡੀ ਕਲਿਆਣ ਹੋਏਗੀ। ਦੇਖੋ ਆਨੰਦ ਸਾਹਿਬ ਦੇ ਵਿੱਚ ਬਚਨ ਆਉਂਦਾ, ਮਹਾਰਾਜ ਨੇ ਕਿਹਾ, ਜੇ ਕੋ ਗੁਰ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ। ਇੱਕ ਤਾਂ ਬੇਮੁਖ ਦੀ ਗੱਲ ਕਹੀ ਮਹਾਰਾਜ ਨੇ, ਇੱਕ ਕਿਹਾ ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਸਨਮੁਖ ਦੀ ਗੱਲ ਕਹੀ ਹੈ। ਸੋ ਇੱਥੇ ਮਹਾਰਾਜ ਨੇ ਇਸ ਸਾਖੀ ਦੇ ਵਿੱਚ ਆਪਾਂ ਨੂੰ ਇਹ ਮੱਤ ਦਿੱਤੀ ਹੈ ਮਹਾਰਾਜ ਨੇ ਵੀ ਬੇਮੁਖ ਹੋਣ ਤੋਂ ਬਚੀਦਾ ਕਿਵੇਂ ਹੈ ਤੇ ਸਨਮੁਖ ਹੋਈਦਾ ਕਿਵੇਂ ਹੈ। ਸੋ ਸੰਗਤ ਜੀ, ਇਹ ਵਿਚਾਰ, ਇਹ ਸਾਖੀ ਮਨ ਵਿੱਚ ਪਕਾ ਲੈਣੀ, ਇਹਨੂੰ ਮਨ ਵਿੱਚ ਧਾਰਨ ਕਰ ਲੈਣਾ। ਇਹ ਨਹੀਂ ਸਮਝਣਾ ਇਹ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਭਗਤਾ ਓਹਰੀ ਤੇ ਜਾਪੂ ਬੰਸੀ ਨੂੰ ਸੀ, ਨਹੀਂ, ਇਹ ਸਮਝਣਾ ਉਹਨਾਂ ਦੇ ਬਹਾਨੇ ਮਹਾਰਾਜ ਜੀ ਅੱਜ ਵੀ ਸਾਨੂੰ ਔਰ ਸਾਡੇ ਤੋਂ ਬਾਅਦ ਵੀ ਜਿਹੜੇ ਹਜ਼ਾਰਾਂ ਲੱਖਾਂ ਸਾਲਾਂ ਤੱਕ ਜਿਹੜੇ ਸੁਣਨ ਵਾਲੇ ਆਉਣਗੇ ਤੇ ਉਹਨਾਂ ਨੂੰ ਇਹ ਗੁਰੂ ਸਾਹਿਬ ਦਾ ਉਪਦੇਸ਼ ਹੈ, ਜਿਹੜਾ ਮੰਨੇਗਾ ਸੋਈ ਤਰੇਗਾ। ਅਗਲੀ ਸਾਖੀ ਹੈ ਜੀ, ਅਗਲੇ ਸਿੱਖਾਂ ਦਾ ਨਾਮ ਹੈ ਫਿਰਨਾ ਖਹਿਰਾ ਤੇ ਜੋਧ। ਇਹ ਦੋਨੇ ਗੁਰੂ ਕੀ ਸ਼ਰਨ ਆਏ, ਸਿੱਖੀ ਦੀ ਜਾਚਨਾ ਕੀਤੀ, ਆਖਿਆ ਸਿੱਖੀ ਦਿਓ ਜੀ। ਤਾਂ ਬਚਨ ਹੋਇਆ, ਪਿਛਲੀ ਰਾਤ ਉੱਠ ਕੇ ਇਸ਼ਨਾਨ ਕਰਨਾ, ਫਿਰ ਇਸ ਸ਼ਬਦ ਨਾਮ ਦਾ ਜੋ ਬਖਸ਼ਿਸ਼ ਹੁੰਦਾ ਹੈ ਇਹ ਅਭਿਆਸ ਕਰਨਾ। ਇਹ ਨਾਮ ਜੋ ਤੁਸਾਂ ਜਪਣਾ ਹੈ ਕਰਤਾਰ ਦਾ ਹੈ, ਵੀ ਇਹ ਰੱਬ ਦਾ ਨਾਮ ਹੈ, ਕਿਸੇ ਬੰਦੇ ਦਾ ਨਾਮ ਨਹੀਂ ਹੈ। ਉਸ ਨੂੰ ਆਪਣਾ ਸੁਆਮੀ ਜਾਣਨਾ, ਨਾਮ ਉਸ ਮਾਲਕ ਦਾ ਜਾਣ ਕੇ ਅਭਿਆਸ ਕਰਨਾ ਹੈ। ਬਾਣੀ ਨੂੰ ਮੰਨਣਾ ਹੈ, ਅਰਥਾਤ ਆਪਸ ਵਿੱਚ ਬਾਣੀ ਦਾ ਕੀਰਤਨ ਵਿਚਾਰ ਕਰਦੇ ਰਹਿਣਾ ਹੈ। ਇਸ ਕਰਨੀ ਦੇ ਨਾਲ ਵਿਸ਼ੇਸ਼ ਸਿੱਖਿਆ ਇਹ ਧਾਰਨੀ ਕਿ ਮਨ ਨੂੰ ਨੀਵਾਂ ਰੱਖਣਾ। ਸਿੱਖੀ ਮਨ ਨੀਵਾਂ ਰੱਖਣ ਨਾਲ ਪ੍ਰਾਪਤ ਹੁੰਦੀ ਹੈ, ਹੰਕਾਰ ਨਾਲ ਸਿੱਖੀ ਨਹੀਂ ਪ੍ਰਾਪਤ ਹੁੰਦੀ।
ਕਿਉਂਕਿ ਉੱਚਾ ਮਨ ਬੁੱਧੀ ਦੇ ਉੱਤੇ ਵਗਦਾ ਹੈ ਤੇ ਬੁੱਧੀ ਨੂੰ ਵਿਚਲਾ ਦਿੰਦਾ ਹੈ। ਜੇ ਮਨ ਉੱਚਾ ਹੋਵੇ, ਆਪਾਂ ਅਰਦਾਸ ਵਿੱਚ ਨਹੀਂ ਕਹਿੰਦੇ, ਵੇਖੋ ਮਹਾਰਾਜ ਜੀ ਸਿੱਖਾਂ ਨੂੰ ਬਖਸ਼ਿਓ, ਆਪ ਜੀ ਕਿਰਪਾ ਕਰਿਓ, ਆਪ ਜੀ ਦੇ ਸਿੱਖਾਂ ਦਾ ਮਨ ਨੀਵਾ ਮੱਤ ਉੱਚੀ। ਜੇ ਮਨ ਨੀਵਾ ਹੋਵੇ, ਮੱਤ ਉੱਚੀ ਹੋਵੇ, ਤਾਂ ਮੱਤ ਵਿਗੜੇ ਹੋਏ ਮਨ ਨੂੰ ਸਿੱਧਾ ਕਰ ਦਿੰਦੀ ਹੈ। ਪਰ ਜੇ ਮਨ ਉੱਚਾ ਹੋਵੇ ਤਾਂ ਉਹ ਵਿਗੜਿਆ ਹੋਇਆ ਮਨ ਫਿਰ ਬੁੱਧੀ ਨੂੰ, ਮੱਤ ਨੂੰ ਵਿਚਲਾ ਦਿੰਦਾ ਹੈ, ਉਹਦੀ ਪੇਸ਼ ਨਹੀਂ ਚੱਲਣ ਦਿੰਦਾ ਉਹ। ਜਿਵੇਂ ਵੱਡਾ ਅਫਸਰ ਛੋਟੇ ਅਫਸਰ ਦੀ ਪੇਸ਼ ਨਹੀਂ ਚੱਲਣ ਦਿੰਦਾ। ਜੇ ਵੱਡਾ ਅਫਸਰ ਗਲਤ ਹੋਵੇ ਤਾਂ ਛੋਟਾ ਅਫਸਰ ਚੰਗਾ ਕੰਮ ਨਹੀਂ ਕਰ ਸਕਦਾ। ਕਿਉਂ? ਵੱਡਾ ਉਹਦੀ ਪੇਸ਼ ਨਹੀਂ ਜਾਣ ਦਿੰਦਾ। ਪਰ ਜੇ ਵੱਡਾ ਅਫਸਰ ਚੰਗਾ ਹੋਵੇ, ਸ਼ੁਭ ਕਰਮਾਂ ਦਾ ਧਾਰਨੀ ਹੋਵੇ, ਛੋਟਾ ਅਫਸਰ ਗਲਤ ਕਰਨ ਦੀ ਕੋਸ਼ਿਸ਼ ਕਰੇ, ਮਾੜਾ ਹੋਵੇ, ਤਾਂ ਵੱਡਾ ਆਪੇ ਉਹਨੂੰ ਸਿੱਧਾ ਕਰ ਲੈਂਦਾ ਹੈ। ਇਸੇ ਤਰ੍ਹਾਂ ਮਨ ਨੀਵਾਂ ਤੇ ਮੱਤ ਉੱਚੀ, ਇਹ ਗੁਰਮੁਖਤਾਈ ਦੀ ਨਿਸ਼ਾਨੀ ਹੈ। ਪਰ ਮਨ ਉੱਚਾ ਮੱਤ ਨੀਵੀਂ, ਇਹ ਬੇਮੁਖਤਾਈ ਦੀ ਨਿਸ਼ਾਨੀ ਹੈ। ਸੋ ਮਹਾਰਾਜ ਨੇ ਕਿਹਾ, ਭਾਈ ਮਨ ਸਦਾ ਬੁੱਧੀ ਦੀ ਅਗਵਾਨੀ ਵਿੱਚ ਤੁਰੇ, ਇਹ ਮਨ ਦਾ ਨੀਵਾਂ ਹੋਣਾ ਹੈ। ਫਿਰ ਹੰਕਾਰ ਦੀ ਨਿਵਰਤੀ ਗੁਰੂ ਸਿੱਖਾਂ ਦੀ ਸੇਵਾ ਨਾਲ ਹੁੰਦੀ ਹੈ। ਫਿਰ ਤੁਸਾਂ ਸਾਧ ਸੰਗਤ ਵਿੱਚ ਜਾ ਕੇ ਗੁਰੂ ਕਾ ਸ਼ਬਦ ਪ੍ਰੀਤ ਨਾਲ ਸੁਣਨਾ, ਸੰਗਤ ਵਿੱਚ ਜਾਣਾ, ਸੰਗਤ ਵਿੱਚ ਜਾ ਕੇ ਕਰਨਾ ਕੀ ਵੀ ਗੱਲਾਂ ਨਹੀਂ ਮਾਰਨੀਆਂ ਉੱਥੇ, ਸੰਗਤ ਵਿੱਚ ਜਾ ਕੇ ਰੌਲਾ ਨਹੀਂ ਪਾਉਣਾ, ਕਲੇਸ਼ ਲੜਾਈ ਝਗੜਾ ਨਹੀਂ ਕਰਨਾ। ਸੰਗਤ ਵਿੱਚ ਜਾ ਕੇ ਸ਼ਬਦ ਸੁਣਨਾ ਤੇ ਸੁਣਨਾ ਪ੍ਰੀਤ ਨਾਲ ਸੁਣਨਾ, ਪ੍ਰੇਮ ਨਾਲ ਸੁਣਨਾ। ਐਸਾ ਕਰੋਗੇ ਤਾਂ ਭਵਜਲ ਨੂੰ ਤਰ ਜਾਓਗੇ। ਤਾਂ ਇਹਨਾਂ ਦੋਨਾਂ ਨੇ ਮਹਾਰਾਜ ਜੀਆਂ ਦਾ ਇਹ ਬਚਨ ਮੰਨਿਆ, ਪਹਿਲਾਂ ਸੁਣਿਆ ਫਿਰ ਮੰਨਿਆ, ਹਿਰਦੇ 'ਚ ਵਸਾਇਆ ਤੇ ਦੋਨੇ ਮਿੱਤਰ ਇਸ ਰਾਹ ਤੇ ਤੁਰ ਪਏ। ਤੋ ਇਉਂ ਕੁਝ ਸਿੱਖਾਂ ਦਾ ਪ੍ਰਸੰਗ ਆਪਾਂ ਸੁਣਿਆ ਹੈ ਕਿ ਜਿਹੜਾ ਮਹਾਰਾਜ ਸਾਹਿਬ ਜੀ ਦੇ ਕੋਲ ਚੱਲ ਕੇ ਵੱਖ-ਵੱਖ ਸਮੇਂ ਤੇ ਦੂਰੋਂ ਦੂਰੋਂ ਆਏ, ਆ ਕੇ ਸਿੱਖੀ ਧਾਰਨ ਕਰਕੇ ਆਪਣੇ ਜੀਵਨ ਨੂੰ ਜਿਨ੍ਹਾਂ ਨੇ ਸਫਲਾ ਕੀਤਾ, ਉਹਨਾਂ ਦੇ ਨਾਮ ਸੰਗਤ ਜੀ ਆਪਾਂ ਸੁਣ ਰਹੇ ਹਾਂ। ਸੋ ਕਰਤਾਰਪੁਰ ਸੋ ਕਰਤਾਰਪੁਰ ਸਤ ਸੰਗਤ ਦਾ ਠਾਠ ਬੰਨ੍ਹ ਕੇ ਤੇ ਨਾਮ ਦਾ ਚੱਕਰ ਚਲਾ ਕੇ ਗੁਰੂ ਬਾਬੇ ਨੇ ਫੇਰ ਉਦਾਸੀ ਧਾਰ ਲਈ। ਕੋਈ ਅਗੰਮੀ ਧੂਹਾਂ ਪੈ ਰਹੀਆਂ ਸਨ ਜਿਨ੍ਹਾਂ ਨੇ ਫੇਰ ਮਹਾਰਾਜ ਜੀਆਂ ਨੂੰ ਸਫ਼ਰ ਤੇ ਪਾ ਦਿੱਤਾ। ਇਸ ਉਦਾਸੀ ਵਿੱਚ ਹੋਏ ਕੌਤਕਾਂ ਦੇ ਕੁਝ ਕੁ ਪ੍ਰਸੰਗ ਉਹ ਆਪਾਂ ਸਰਵਣ ਕਰਾਂਗੇ। ਤੋ ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ ਨੇ, ਗੁਰੂ ਬਾਬੇ ਨੇ ਹੁਣ ਫੇਰ ਉਦਾਸੀ ਧਾਰ ਲਈ।
ਮਹਾਰਾਜ ਨੇ ਐਤਕੀ ਵਾਰ ਦੱਖਣ ਦਿਸ਼ਾ ਦੀ ਤਿਆਰੀ ਕੀਤੀ। ਪੁਰਾਤਨ ਜਨਮ ਸਾਖੀ ਵਿੱਚ ਲਿਖਿਆ, ਤਦੋਂ ਪੈਰੀਂ ਖੜਾਵਾਂ ਕਾਠ ਦੀਆਂ, ਹੱਥ ਆਸਾ, ਸਿਰ ਰੱਸੇ ਲਪੇਟੇ, ਬਾਹਾਂ ਜੰਘਾਂ ਰੱਸੇ ਲਪੇਟੇ, ਮੱਥੇ ਟਿੱਕਾ ਬਿੰਦਲੀ ਕਾ, ਤਦੋਂ ਨਾਲ ਸੈਦੋ ਜੱਟ ਜਾਤ ਕੋਹੋ ਥਾ। ਸੋ ਇਹ ਜਨਮ ਸਾਖੀ ਵਿੱਚ ਲਿਖਿਆ ਹੈ, ਸੈਦੋ ਤੇ ਕੋਹੋ ਜਾਤ ਦੇ ਜੱਟ, ਪਰ ਅੱਗੇ ਜਾ ਕੇ ਸੈਦੋ ਤੇ ਸੀਹੋ ਦੀ ਜਾਤ ਕੋਹੋ ਲਿਖੀ ਹੈ। ਸੋ ਸਿੱਧ ਹੋਇਆ ਕਿ ਨਾਲ ਸੈਦੋ ਤੇ ਸੀਹੋ ਇਹ ਦੋਵੇਂ ਹੀ ਸੀ। ਦੋ ਸਿੱਖ ਮਰਦ ਨੇ ਨਾਲ ਨੇ, ਭਾਈ ਸੈਦੋ ਤੇ ਭਾਈ ਸੀਹੋ, ਕਿਉਂਕਿ ਰਾਖਸ਼ ਨੂੰ ਪਾਹੁਲ ਸੀਹੋ ਦਿੰਦਾ ਹੈ, ਸੀਹੋ ਨਾਲ ਸੀ ਤਾਂ ਹੀ ਉਸਨੇ ਪਾਹੁਲ ਦਿੱਤੀ। ਸੋ ਇਸ ਜਨਮ ਸਾਖੀ ਮੂਜਬ ਮਰਦਾਨਾ ਇਸ ਉਦਾਸੀ ਦੇ ਵਿੱਚ ਨਾਲ ਨਹੀਂ ਸੀ, ਕਿਉਂਕਿ ਭਾਈ ਮਰਦਾਨੇ ਨੂੰ ਮਹਾਰਾਜ ਜੀਆਂ ਨੇ ਕੀਰਤਨ ਕਰਨ ਦੇ ਲਈ ਕਰਤਾਰਪੁਰ ਸਾਹਿਬ ਦੇ ਵਿੱਚ ਛੱਡ ਦਿੱਤਾ ਸੀ। ਸੋ ਕਰਤਾਰਪੁਰ ਤੋਂ ਮਹਾਰਾਜ ਪਹਿਲਾਂ ਤਲਵੰਡੀ ਆਏ, ਰਾਏ ਬੁਲਾਰ ਨੂੰ ਦਰਸ਼ਨ ਦਿੱਤੇ, ਉਸ ਨੂੰ ਸੁਖੀ ਕਰਕੇ ਆਪ ਫਿਰ ਸੁਲਤਾਨਪੁਰ ਆਏ, ਦੁਬਾਰੇ ਫਿਰ ਸੁਲਤਾਨਪੁਰ ਆਏ। ਸੁਲਤਾਨਪੁਰੋਂ ਤੁਰ ਕੇ ਸਤਲੁਜ ਪਾਰ ਹੋਏ, ਫਿਰ ਧਰਮਕੋਟ, ਫਿਰ ਬਠਿੰਡੇ ਆਏ ਮਹਾਰਾਜ ਗੁਰੂ ਨਾਨਕ ਸਾਹਿਬ ਜੀ। ਪਟਨੇਰ ਆਦ ਹੁੰਦੇ ਹੋਏ ਸਰਸੇ ਆਪਣੇ ਮਹਾਰਾਜ, ਬਠਿੰਡੇ ਤੋਂ ਸਰਸੇ ਆਏ ਮਹਾਰਾਜ। ਇਹ ਜਗ੍ਹਾ ਹਿਸਾਰ ਦੇ ਜ਼ਿਲ੍ਹੇ ਵਿੱਚ ਹੈ। ਹੁਣ ਤਾਂ ਸਰਸਾ ਆਪ ਹੀ ਜ਼ਿਲ੍ਹਾ ਦੇਖੋ, ਪਹਿਲਾਂ ਹਿਸਾਰ ਜ਼ਿਲ੍ਹਾ ਹੁੰਦਾ ਸੀ। ਖਿਆਲ ਹੈ ਕਿ ਇਹ ਘੱਗਰ ਨਦੀ ਦੇ ਸੁੱਕੇ ਥਲ ਤੇ ਆਬਾਦ ਹੈ। ਆ ਘੱਗਰ ਨਦੀ ਲੰਘਦੀ ਹੈ ਦੇਖੋ ਸਰਦੂਲਗੜ੍ਹ ਤੋਂ, ਨਾਲ ਹੀ ਸਰਦੂਲਗੜ੍ਹ ਦੇ। ਇਸ ਜਗ੍ਹਾ ਤਦੋਂ ਕਿਤਨੇ ਹੀ ਕਰਾਮਾਤੀ ਪ੍ਰਸਿੱਧ ਤੇ ਪੂਜਾ ਵਾਲੇ ਪੀਰ ਫਕੀਰ ਵਸਦੇ ਸੀ। ਜੋਗ ਮਤ ਦਾ ਸਾਰੇ ਪ੍ਰਚਾਰ ਹੋਣੇ ਕਰਕੇ ਮੁਸਲਮਾਨ ਫਕੀਰ ਵੀ ਅਕਸਰ ਜੋਗ ਸਿੱਧੀਆਂ ਵਿੱਚ ਰੁੱਝੇ ਹੋਏ ਸੀ, ਕਿਉਂਕਿ ਜੋਗ ਮਤ ਦਾ ਉਦੋਂ ਪ੍ਰਚਾਰ ਵਾਲਾ ਸੀ ਤੇ ਜਿਹੜੇ ਮੁਸਲਮਾਨ ਪੀਰ ਫਕੀਰ ਸੀ ਉਹ ਵੀ ਜੋਗ ਮਤ ਦੇ ਵਿੱਚ, ਸਿੱਧਾਂ ਦੇ ਵਿੱਚ ਸਿੱਧੀਆਂ ਲੈਣ ਲਈ ਉਹੋ ਜਿਹੀ ਤਪ ਤਾਪਣਾ ਕਰਨ ਦੇ ਵਿੱਚ ਰੁੱਝੇ ਹੋਏ ਸਨ। ਅਜੇ ਤੱਕ ਵੀ ਕਈ ਮੁਸਲਮਾਨ ਜੋਗੀ ਅਖਵਾਉਂਦੇ ਆ। ਤੇ ਤਦੋਂ ਤਾਂ ਮੁਸਲਮਾਨ ਫਕੀਰਾਂ ਨੇ ਆਪਣੇ ਦੀਨ ਦਾ ਪ੍ਰਚਾਰ ਸਿੱਧੀਆਂ ਕਰਾਮਾਤਾਂ ਤੇ ਧਾਗੇ ਤਵੀਤ ਆਦਿ, ਪੁੱਤਰ ਦਾਨ, ਰੋਗੀ ਰਾਜੀ ਕਰਨ ਤੇ ਜਾਦੂ ਮੰਤਰਾਂ ਦਾ ਪ੍ਰਵਾਹ ਤੋਰ ਕੇ, ਅਰਥਾਤ ਇਸ ਇਨਸਾਨੀ ਲੋੜਾਂ ਦੇ ਸਹਾਇਕ ਬਣ ਕੇ ਲੋਕਾਂ ਦੇ ਦਿਲਾਂ ਵਿੱਚ ਥਾਂ ਕਰਨੀ ਤੇ ਸਹਿਜੇ ਸਹਿਜੇ ਦੀਨ ਦਾ ਪ੍ਰਚਾਰ ਬੇਮਲੂਮੇ ਜੇ ਕਰੀ ਜਾਣਾ, ਵੀ ਲੋਕਾਂ ਦੇ ਰੋਗ ਦੂਰ ਕਰਨੇ, ਕਿਸੇ ਨੂੰ ਪੁੱਤਰ ਦੀ ਦਾਤ ਬਖਸ਼ੀ ਵੀ ਤੈਨੂੰ ਤੇਰੇ ਪੁੱਤਰ ਹੋਊਗਾ, ਕਿਸੇ ਨੂੰ ਕੁਝ, ਕਿਸੇ ਨੂੰ ਕੁਝ, ਇਉਂ ਕਰਦਿਆਂ ਕਰਦਿਆਂ ਆਪ ਦੇ ਦੀਨ ਦਾ ਪ੍ਰਚਾਰ ਵੀ ਕਰੀ ਜਾਣਾ ਨਾਲ ਨਾਲ।
ਇਹ ਉਹਨਾਂ ਨੇ ਰਸਤਾ ਅਖਤਿਆਰ ਕਰ ਰੱਖਿਆ ਸੀ। ਸੋ ਜੀਵਾਂ ਦੀ ਕਲਿਆਣ ਫਕੀਰਾਂ ਦਾ ਪ੍ਰਯੋਜਨ ਨਹੀਂ ਰਿਹਾ ਹੋਇਆ ਸੀ, ਪਰ ਜੀਵਾਂ ਨੂੰ ਤ੍ਰਿਸ਼ਨਾ ਦੀ ਪੂਰਨਤਾ ਵਿੱਚ ਮਦਦ ਦੇ ਕੇ ਇਨਸਾਨੀ ਲੋੜਾਂ ਤੇ ਥੋੜਾਂ ਵਿੱਚ ਮਾਨਸਿਕ ਸਹਾਇਤਾ ਦਾ ਯਕੀਨ ਦਵਾ ਕੇ ਆਪਣੇ ਐਸ਼ਵਰਜ ਤੇ ਪਰਚੇ ਦਾ ਪ੍ਰਯੋਜਨ ਮੁੱਖ ਸੀ। ਉਹਨਾਂ ਦੇ ਮਨ ਵਿੱਚ ਪ੍ਰਯੋਜਨ ਕੀ ਸੀ ਕਿ ਦੂਜਿਆਂ ਨੂੰ ਇਹ ਕਹਿ ਕੇ ਵੀ ਤੇਰੇ ਪੁੱਤ ਹੋਊਗਾ, ਤੈਨੂੰ ਜ਼ਮੀਨ ਦਾ ਮਾਲਕ ਬਣੇਗਾ, ਤੈਨੂੰ ਆਏਂ ਮਿਲੂਗਾ, ਤੈਨੂੰ ਆਹ ਮਿਲੂਗਾ, ਤੈਨੂੰ ਆਹ ਮਿਲੂਗਾ। ਇਹਦਾ ਪ੍ਰਯੋਜਨ ਲੋਕਾਂ ਨੂੰ ਸੁਖੀ ਕਰਨਾ ਨਹੀਂ ਸੀ। ਇਹਦਾ ਪ੍ਰਯੋਜਨ ਉਹਨਾਂ ਨੂੰ ਮਾਨਸਿਕ ਰੂਪ 'ਚ ਸੌਖਾ ਕਰਕੇ ਨਾ ਤੇ ਉਹਨਾਂ ਤੋਂ ਧਨ ਦੌਲਤ ਆਦਿਕ ਮੱਥਾ ਟਿਕਿਆ ਕੇ ਜਾਂ ਲੈ ਕੇ ਆਪ ਦੀ ਐਸ਼ਵਰਜ, ਸੁੱਖ, ਆਰਾਮ ਤੇ ਪ੍ਰਸਿੱਧੀ ਪ੍ਰਾਪਤ ਕਰਨਾ ਸੀ। ਨਾਲ ਨਾਲ ਮੁਸਲਮਾਨੀ ਵਧਣ ਦੀ ਲੋੜ ਲੱਗਦੇ ਹੱਥ ਪੂਰੀ ਹੀ ਹੁੰਦੀ ਰਹਿੰਦੀ ਸੀ। ਸਰਸਾ ਜਿਹੜਾ ਇਲਾਕਾ ਹੈ ਨਾ ਸੰਗਤ ਜੀ, ਇਹ ਪੀਰਾਂ ਦਾ ਪ੍ਰਸਿੱਧ ਟਿਕਾਣਾ ਹੋ ਰਿਹਾ ਸੀ। ਇੱਥੋਂ ਮਾਲਵਾ ਤੇ ਰਾਜਪੂਤਾਨੇ ਦੀਆਂ ਰਿਆਸਤਾਂ ਵਿੱਚ ਆਪਣਾ ਅਸਰ ਜਮਾਉਣ ਦਾ ਉਹਨਾਂ ਕੋਲ ਮੌਕਾ ਸੀ। ਸਰਸੇ ਤੋਂ ਪੁਰਾਣੇ ਸਮਿਆਂ ਤੋਂ ਇੱਥੇ ਮੁਸਲਮਾਨੀ ਪੀਰਾਂ ਦਾ, ਮੁਸਲਮਾਨੀ ਫਕੀਰਾਂ ਦਾ ਇੱਥੇ ਜ਼ੋਰ ਬਹੁਤ ਰਿਹਾ। ਉੱਥੋਂ ਫਿਰ ਮਾਲਵੇ ਤੇ ਵੀ ਅਸਰ ਹੁੰਦਾ ਸੀ ਤੇ ਉਧਰ ਰਾਜਪੂਤਾਨੇ ਦੇ ਜਿੱਧਰ ਰਾਜਪੂਤ ਰਾਜ ਕਰਦੇ ਸੀ ਉਧਰ ਵੀ ਇਹਦਾ ਅਸਰ ਹੁੰਦਾ ਸੀ। ਸੋ ਆਓ ਬਾਕੀ ਇਤਿਹਾਸ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ ਵੀ ਸਰਸੇ ਵਿੱਚ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹੁੰਚੇ ਹਨ, ਉੱਥੇ ਸਤਿਗੁਰੂ ਜੀ ਨੇ ਕਿਵੇਂ ਕਿਵੇਂ ਕਿੰਨਾ ਕਿੰਨਾ ਨੂੰ ਤਾਰਿਆ, ਕਿੰਨਾ ਨਾਲ ਵਾਰਤਾਲਾਪ ਭੇਟ ਮੁਲਾਕਾਤ ਹੋਈ, ਕੌਣ ਸਤਿਗੁਰੂ ਜੀ ਅੱਗੇ ਨੀਵਾਂ ਹੋ ਕੇ ਆਇਆ, ਕੌਣ ਚੜ੍ਹ ਕੇ ਆਇਆ, ਇਹ ਸਾਰਾ ਇਤਿਹਾਸ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।